ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਦਸ ਵੱਜ ਕੇ ਬਾਈ ਮਿੰਟ ਤੇ ਆਪਾਂ ਇੱਕ ਟ੍ਰੇਡ ਪਲਾਨ ਕੀਤੀ ਸੀ, ਜੋ ਕਿ ਆਪਣਾ ਸਤਾਰਾਂ ਦਸੰਬਰ ਦਾ ਡੇ ਲੋ ਸੀ, ਉਸ ਦਾ ਫੇਕ ਬ੍ਰੇਕਡਾਊਨ ਕੀਤਾ ਸੀ ਮਾਰਕੀਟ ਨੇ ਤੇ ਉਸ ਤੋਂ ਬਾਅਦ ਸਟਰਕਚਰ ਸ਼ਿਫਟ ਕੀਤਾ ਸੀ। ਇਹ ਤੁਸੀਂ ਡੇ ਟਾਈਮ ਫਰੇਮ ਤੇ ਦੇਖ ਰਹੇ ਹੋ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅਪਡੇਟ ਕੀਤਾ ਸੀ ਟੈਲੀਗ੍ਰਾਮ ਤੇ ਕਿ ਆਪਣਾ ਸਟਰਕਚਰ ਸ਼ਿਫਟ ਹੋ ਗਿਆ ਹੈ, ਫੇਲਡ ਬ੍ਰੇਕਡਾਊਨ ਹੋ ਗਿਆ ਹੈ ਤੇ ਮਾਰਕੀਟ ਹੁਣ ਉੱਤੇ ਜਾ ਸਕਦੀ ਆ, ਜੋ ਕਿ ਪੱਚੀ ਹਜ਼ਾਰ ਨੌ ਸੌ ਉਨੱਤੀ, ਜੋ ਕਿ ਹਾਈ ਸੀ ਆਪਣਾ ਸਤਾਰਾਂ ਦਸੰਬਰ ਦਾ। ਇਹ ਸੈਟਅਪ ਆਪਣਾ ਅਠਾਰਾਂ ਦਸੰਬਰ ਨੂੰ ਬਣਿਆ ਸੀ, ਸਤਾਰਾਂ ਦਸੰਬਰ ਦੇ ਹਾਈ ਤੱਕ ਉਹ ਜਾ ਸਕਦੀ ਸੀ, ਇਹ ਦੱਸਿਆ ਸੀ। ਤੇ ਮੈਕਸੀਮਮ ਟਾਰਗੇਟ ਆਪਣਾ ਸੀ ਪੱਚੀ ਹਜ਼ਾਰ ਨੌ ਸੌ ਇਕਵੰਜਾ ਪ੍ਰਾਈਸ ਐਕਸ਼ਨ ਦੇ ਹਿਸਾਬ ਨਾਲ, ਜੋ ਕਿ ਇੱਕ ਓਪਨਿੰਗ ਗੈਪ ਸੀ। ਮਾਰਕੀਟ ਨੇ ਇੱਥੋਂ ਸਟਰਕਚਰ ਸ਼ਿਫਟ ਕੀਤਾ, ਆ ਆਪਣਾ ਫੇਲਡ ਬ੍ਰੇਕਡਾਊਨ ਹੋਇਆ ਸੀ, ਇੱਥੇ ਆਪਾਂ ਐਂਟਰੀ ਪਲਾਨ ਕੀਤੀ ਸੀ ਤੇ ਇਹ ਆਪਣੇ ਟਾਰਗੇਟ ਸੀ। ਬਾਅਦ ਦੇ ਵਿੱਚ ਆਪਣਾ ਪਹਿਲਾ ਟਾਰਗੇਟ ਕੱਲ੍ਹ ਹਿੱਟ ਹੋਇਆ ਤਾਂ ਲਾਸਟ ਤੇ ਮਾਰਕੀਟ ਥੱਲੇ ਆਉਣਾ ਸ਼ੁਰੂ ਹੋ ਗਈ ਤੇ ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਮਾਰਕੀਟ ਥੱਲੇ ਆ ਰਹੀ ਹੈ, ਪਰ ਮੈਂ ਤੁਹਾਨੂੰ ਕਿਹਾ ਸੀ ਕਿ ਆਪਣਾ ਜਿਹੜਾ ਸਟਾਪ ਲੋਸ ਆ ਉਹ ਇਹਦੇ ਥੱਲੇ ਆ ਪੱਚੀ ਹਜ਼ਾਰ ਸੱਤ ਸੌ ਬਾਈ। ਕੁਝ ਲੋਕਾਂ ਨੂੰ ਇਹਦੇ ਬਾਰੇ ਯਕੀਨ ਨਹੀਂ ਹੋਵੇਗਾ, ਤਾਂ ਕਰਕੇ ਤੁਸੀਂ ਟੈਲੀਗ੍ਰਾਮ ਤੇ ਜਾ ਕੇ ਦੇਖ ਸਕਦੇ ਜੋ। ਤੇ ਜਦੋਂ ਦੁਬਾਰਾ ਮਾਰਕੀਟ ਇੱਥੇ ਆਈ ਸੀ ਤੇ ਮੈਂ ਕਿਹਾ ਸੀ ਕਿ ਹੋਰ ਕੁਆਂਟੀਟੀ ਐਡ ਕਰੋ, ਠੀਕ ਹੈ, ਕਿਉਂਕਿ ਪਹਿਲਾਂ ਕੋਈ ਵੀ ਮਾਰਕੀਟ ਦੇ ਵਿੱਚ ਪੰਜਾਹ ਪਰਸੈਂਟ ਡਿਪ ਨਹੀਂ ਆਈ ਸੀ ਤੇ ਪਹਿਲੀ ਡਿਪ ਸੀ ਜਿੱਥੇ ਕਿ ਬਾਇਰ ਐਕਟਿਵ ਹੋਣਗੇ ਹੀ ਹੋਣਗੇ। ਤੇ ਵੈਸੇ ਵੀ ਆਪਾਂ ਇੰਟਰਨਲ ਲਿਕੁਇਡਿਟੀ ਦੇ ਹਿਸਾਬ ਨਾਲ ਜਿਹੜੀ ਟ੍ਰੇਡ ਹੁੰਦੀ ਆ ਉਸ ਦਾ ਟਾਰਗੇਟ ਇੰਟਰਨਲ ਲਿਕੁਇਡਿਟੀ ਤੱਕ ਹੀ ਹੁੰਦਾ ਹੈ, ਐਕਸਟਰਨਲ ਲਿਕੁਇਡਿਟੀ ਨਾਲ ਮਾਰਕੀਟ ਥੱਲੇ ਜ਼ਰੂਰ ਆ ਸਕਦੀ ਆ ਪਰ ਰਿਵਰਸ ਨਹੀਂ ਹੁੰਦੀ। ਬਹੁਤ ਵਾਰ ਇੱਕ ਅੱਧੀ ਵਾਰ ਹੋ ਵੀ ਜਾਵੇਗੀ, ਪਰ ਮੈਕਸੀਮਮ ਟਾਈਮ ਜਿਹੜੀ ਚੀਜ਼ ਹੁੰਦੀ ਆ ਆਪਾਂ ਉਸ ਨੂੰ ਫੋਲੋ ਕਰਦੇ ਹਾਂ। ਤੇ ਅੱਜ ਉੱਨੀ ਦਸੰਬਰ ਨੂੰ ਜਦ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ, ਆਲਮੋਸਟ ਟਾਈਮ ਹੋ ਚੁੱਕਿਆ ਹੈ ਨੌ ਵੱਜ ਕੇ ਬਵੰਜਾ ਮਿੰਟ ਤੇ ਆਪਣੇ ਸਾਰੇ ਟਾਰਗੇਟ ਇਹਦੇ ਵਿੱਚ ਹਿੱਟ ਹੋ ਚੁੱਕੇ ਆ। ਜਿਹੜੀ ਦੁਬਾਰਾ ਕੁਆਂਟੀਟੀ ਆਪਾਂ ਐਡ ਕੀਤੀ ਸੀ ਉਹ ਵੀ ਪ੍ਰੋਫਿਟ 'ਚ, ਜਿਹੜੀ ਪਹਿਲੋਂ ਆਪਾਂ ਇੱਥੇ ਐਡ ਕੀਤੀ ਸੀ ਉਹ ਵੀ ਪ੍ਰੋਫਿਟ 'ਚ, ਠੀਕ ਹੈ। ਸੋਮਵਾਰ ਵੀ ਆਪਣਾ ਪੂਰਾ ਪ੍ਰੈਡਿਕਸ਼ਨ ਸਹੀ ਹੋਇਆ ਤੇ ਆਪਣਾ ਜੋ ਵੀਰਵਾਰ ਆਪਾਂ ਪ੍ਰੈਡਿਕਸ਼ਨ ਕੀਤਾ ਉਹ ਵੀ ਆਪਣਾ ਸਹੀ ਹੋਇਆ। ਮੰਗਲ ਮੰਗਲਵਾਰ ਤੇ ਬੁੱਧਵਾਰ ਆਪਾਂ ਇੱਕ ਦੋ ਟ੍ਰੇਡਾਂ ਕੀਤੀਆਂ ਸੀ, ਠੀਕ ਆ, ਉਹਦੇ ਵਿੱਚ ਕੋਈ ਵੀ ਪ੍ਰਾਈਸ ਐਕਸ਼ਨ ਵਾਲੀ ਐਕਸਟਰਨਲ ਲਿਕੁਇਡਿਟੀ ਵਾਲੀ ਟ੍ਰੇਡ ਨਹੀਂ ਬਣੀ ਸੀ ਤੇ ਦੋ ਕੁ ਆਪਣੇ ਐਸਐਲ ਵੀ ਹਿੱਟ ਹੋਏ ਸੀ। ਜ਼ਰੂਰੀ ਨਹੀਂ ਕਿ ਹਰ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਵੇ, ਪਰ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਵੀ ਆਪਾਂ ਟ੍ਰੇਡ ਕਰਦੇ ਹਾਂ ਉਸ ਤੋਂ ਬਾਅਦ ਆਪਾਂ ਨੂੰ ਵੇਟ ਕਰਨਾ ਚਾਹੀਦਾ ਟਾਰਗੇਟ ਦਾ, ਨਾ ਕਿ ਜਲਦਬਾਜ਼ੀ ਕਰਨੀ ਚਾਹੀਦੀ। ਮਾਰਕੀਟ ਹਮੇਸ਼ਾ ਇਸ ਤਰ੍ਹਾਂ ਕਰਕੇ ਹੀ ਚੱਲਦੀ ਹੈ, ਸਪੈਸ਼ਲੀ ਜਦੋਂ ਵੀ ਮਾਰਕੀਟ ਨੇ ਰਿਵਰਸਲ ਦੇਣਾ ਹੋਵੇ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।